ਹੁਣ ਟੀਮਾਂ ਦੇ ਪਲੇਅਰ ਧਿਆਨ ਦੇਣ, ਕਿਸੇ ਟੀਮ ਦੇ ਖਿਡਾਰੀ ਨੇ ਡਿਸਪਲਿਨ ਭੰਗ ਕੀਤਾ, ਉਹ ਟੀਮ ਵੀਰੇ ਕੱਟੀ ਜਾਊਗੀ। ਜੇ ਕਿਸੇ ਖਿਡਾਰੀ ਦੇ ਟੀਮ ਨੇ ਕੋਈ ਉਲੰਘਣਾ ਕੀਤੀ ਜਾਂ ਕਿਸੇ ਰੈਫਰੀ ਦੇ ਨਾਲ ਕਿੰਤੂ ਪਰੰਤੂ ਕੀਤੀ, ਉਹ ਟੀਮ ਕੱਟ ਦਿੱਤੀ ਜਾਊਗੀ। ਹਰ ਇੱਕ ਸ਼ਨੀਵਾਰ ਨੂੰ, ਜਿੱਦਾਂ ਕਹਿ ਲਈਏ ਵੀ ਹਰ ਇੱਕ ਹਫ਼ਤੇ ਬਾਅਦ ਇਹ ਲੀਗ ਦੇ ਮੁਕਾਬਲੇ ਜਿਹੜੇ ਘਲੋਟੀ ਪਿੰਡ ਦੇ ਵਿੱਚ ਕਰਵਾਏ ਜਾਣਗੇ। ਬਹੁਤ ਚੰਗੀ ਸੋਚ ਹੈ, ਵਧੀਆ ਉਪਰਾਲਾ ਹੈ ਸਾਡੇ ਭਰਾਵਾਂ ਦਾ। ਹਰ ਇੱਕ ਹਫ਼ਤੇ ਇਹ ਤੇ ਜਿੱਦਾਂ ਕਹਿ ਲਈਏ ਵੀ ਇਹਦੇ ਸ਼ੁਰੂਆਤ ਹੈ, ਘਲੋਟੀ ਪਿੰਡ ਆ, ਵੀ ਪਤਾ ਨਹੀਂ ਅੱਗੇ ਅੱਗੇ ਕਿੱਥੇ ਤੱਕ ਗੱਲ ਜਾਣੀ ਹੈ। ਇਹ ਜ਼ਰੂਰ ਸਾਰੇ ਖਿਡਾਰੀ ਵੀਰ ਧਿਆਨ ਦਿਓ, ਡਿਸਪਲਿਨ ਦੇ ਨਾਲ ਆਪਾਂ ਇਹ ਮੁਕਾਬਲੇ ਜਿਹੜੇ ਕਰਵਾਉਣੇ ਆ, ਪੂਰੇ ਅਨੁਸ਼ਾਸਨ ਦੇ ਵਿੱਚ ਖੇਡਣਾ ਸਾਰੀਆਂ ਟੀਮਾਂ ਨੇ। ਕੋਈ ਖਿਡਾਰੀ ਰੂਲਾਂ ਦੀ ਉਲੰਘਣਾ ਨਾ ਕਰੇ। ਸਾਰੇ ਖਿਡਾਰੀਆਂ ਦਾ ਧੰਨਵਾਦ ਹੈ, ਜਿੰਨੀਆਂ ਵੀ ਟੀਮਾਂ ਨੇ ਅੱਜ ਆਹ ਲੀਗ ਦੇ ਵਿੱਚ ਹਿੱਸਾ ਲਿਆ।
ਕਿਵੇਂ ਕਿਵੇਂ ਲੱਗੇ ਜਿਹੜੇ ਰੂਲ ਆਪਾਂ ਅਪਲਾਈ ਕਰੇ ਆ?
ਹਰ ਇੱਕ ਹਫ਼ਤੇ ਆਪਾਂ ਇਹ ਟੀਮਾਂ ਦਾ ਪ੍ਰਦਰਸ਼ਨ ਇਹ ਗਰਾਊਂਡ ਦੇ ਵਿੱਚ ਵੇਖਾਂਗੇ।
ਵਧੀਆ ਕਰੇ? ਠੀਕ ਆ।
ਬਹੁਤ ਚੰਗੀ ਸੋਚ ਹੈ ਘਲੋਟੀ ਪਿੰਡ ਵਾਲੇ ਸਾਡੇ ਵੀਰਾਂ ਦੀ। ਬਹੁਤ ਵੱਡਾ ਧੰਨਵਾਦ ਹੈ ਸਾਰੇ ਖਿਡਾਰੀ ਵੀਰਾਂ ਦਾ, ਜਿੰਨੇ ਸਾਡੇ ਕਬੱਡੀ ਦੇ ਖਿਡਾਰੀ।
ਲਓ ਜੀ, ਅੱਜ ਆਪਾਂ ਜਿਹੜੀ ਘਲੋਟੀ ਦੇ ਵਿੱਚ ਲੀਗ ਕਰਾਈ ਸੀਗੀ, ਉਹਦੇ ਬਾਰੇ ਆਪਾਂ ਆਪਣੇ ਸਾਰੇ ਭਰਾਵਾਂ ਨੂੰ, ਖਿਡਾਰੀਆਂ ਨੂੰ ਹਨਾ ਕੁਛ ਕੁ ਗੱਲਾਂ ਪੁੱਛਾਂਗੇ ਵੀ ਕਿਵੇਂ ਲੱਗੀ ਤੁਹਾਨੂੰ ਜਿਹੜੀ ਅਸੀਂ ਨਵੀਂ ਲੀਗ ਕਰਾਈ ਆ, ਵੀ ਇਹਦੇ ਵਿੱਚ ਕੀ ਖਾਮੀਆਂ ਨੇ ਵੀਰੇ, ਤੇ ਵੀ ਕਿਵੇਂ ਲੱਗਿਆ, ਵੀ ਤੁਹਾਨੂੰ ਕੀ ਇਹਦੇ ਵਿੱਚ ਕਰਨਾ ਚਾਹੀਦਾ, ਸੁਧਾਰ ਦੱਸੋ ਵੀਰੇ, ਆਪਦਾ ਆਪਦਾ ਵਿਊ ਦੱਸੋ ਮਾੜਾ ਜਿਹਾ।
ਮੈਚ ਤਾਂ ਬਹੁਤ ਵਧੀਆ ਕਰਾਇਆ ਵੀਰੇ, ਮੈਚ ਬਹੁਤ ਵਧੀਆ ਕਰਾਇਆ, ਪਰ ਇੱਕ ਸੁਧਾਰ ਕਰਾ ਦਿਓ।
ਪਰ ਨਹੀਂ
ਜਿਹੜੇ ਨਾਮੀ ਪਲੇਅਰ ਨੇ, ਜਿਵੇਂ ਬਾਹਰ ਖੇਡੇ, ਮੋਟਰਸਾਈਕਲ ਜਿੱਤੇ ਹੋਏ ਆ, ਰੇਡਰਾਂ ਨੂੰ ਜਾਫ ਲਾਈਨ ਤੇ ਕਰ ਦਿਓ ਤੇ ਜਾਫੀਆਂ ਨੂੰ ਰੇਡਾਂ ਤੇ ਕਰ ਦਿਓ, ਇਹ ਸੁਧਾਰ ਕਰਾ ਦਿਓ।
ਹਾਂ ਵੀਰੇ, ਠੀਕ ਹੈ। ਯਾਨੀ ਜਾਣੀ ਵੀ ਤੇਰੇ ਕਹਿਣ ਦਾ ਭਾਵ ਜਿਵੇਂ ਕੋਈ ਰੇਡਰ ਆ ਵੀ ਜਿਹੜਾ ਵਧੀਆ ਖਿਡਾਰੀ ਆ, ਕਹਿਣ ਦਾ ਭਾਵ ਜਾਫੀ ਆ, ਜਿਹੜਾ ਕੋਈ ਬਾਹਰ ਖੇਡਿਆ ਆਇਆ ਵਾ, ਜੇ ਉਹ ਰੇਡ ਕਰਦਾ ਵਾ ਤਾਂ ਉਹਨੂੰ ਜਾਫ ਕਰਨ ਦਿੱਤੀ ਜਾਵੇ, ਤੇ ਜੇ ਕੋਈ ਜਾਫ ਕਰਦਾ ਤੇ ਉਹਨੂੰ ਕੌਡੀ ਪਾਉਣੀ ਚਾਹੀਦੀ ਆ, ਤੇ ਫੇਰ ਨਵੇਂ ਮੁੰਡਿਆਂ ਨੂੰ ਹੋਰ ਉਤਸ਼ਾਹ ਮਿਲੂਗਾ, ਮੌਕਾ ਮਿਲੂਗਾ ਹਨਾ।
ਫਿਰ ਮੌਕਾ ਮਿਲੂਗਾ।
ਸਹੀ ਆ। ਤੇ ਮੈਂ
ਫਿਰ ਮੈਚ ਫਸਣਗੇ ਨਾ, ਮੈਚ ਫਸਾ ਦੇਣੇ ਜਿਹੜੇ ਤਗੜੇ ਜਿੱਤੀ ਜਾਂਦੇ ਹੋ, ਤਗੜੀ ਟੀਮ ਬਣਾ ਕੇ ਵਧੀਆ ਰੇਡਰ ਨੇ ਉਹ ਰੇਡਾਂ ਪਾਈ ਜਾਂਦੇ, ਜਾਫੀ ਜਾਫੀ ਲਾਈ ਜਾਂਦੇ ਆ।
ਮੈਚ ਫਸਣਗੇ ਫਿਰ ਇੱਕ ਰਾਉਂਡ ਜਿੱਤਾਂਗੇ, ਦੂਜੇ ਦੂਜਾ ਜਿੱਤਾਂਗੇ,
ਜਿਹੜਾ ਰੇਡਰ ਆ ਉਹਨੂੰ ਜਾਫ ਲੈ ਕੇ ਲਾਓ ਵਧੀਆ ਨਵੇਂ, ਜਿਹੜਾ ਤਗੜਾ ਆਪਣੇ ਬਾਹਰ ਖੇਡਿਆ ਜਾਂ ਮੋਟਰਸਾਈਕਲ ਜਿੱਤਿਆ ਆਇਆ, ਉਹ ਤੋਂ ਰੇ- ਜਿਹੜਾ ਰੇਡਰ ਉਹ ਜਾ ਰਿਹਾ ਉਹਦੇ ਜੱਫੇ ਲਾ ਦਿਓ, ਜਿਹੜਾ ਜਾਫੀ ਉਹਨੂੰ ਰੇਡਾਂ ਪਾਉਣ ਲਾ ਦਿਓ, ਵੀ ਖੇਡ ਲੈਣ ਖੇਡਣ ਨੂੰ ਕਿਸੇ ਨੂੰ ਰੋਕੋ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ। ਕੋਈ ਗੱਲ ਨਹੀਂ ਵੀਰੇ, ਤੁਹਾਡੀ ਗੱਲ ਤੇ ਆਪਾਂ ਜ਼ਰੂਰ ਗੌਰ ਦੇਵਾਂਗੇ ਨਾ। ਜਿਹੜੀ ਅੱਗੇ ਆਪਾਂ ਹੋਰ ਲੀਗਾਂ ਕਰਾਉਣੀਆਂ, ਦੋ ਤਿੰਨ ਜਾਂ ਚਾਰ ਪੰਜ ਵੀ ਆਪਾਂ ਕਰਾਈਏ, ਜਿੰਨੀਆਂ ਵੀ ਕਰਾਈਏ, ਉਹਦੇ ਵਿੱਚ ਆਪਾਂ ਇਹ ਗੱਲਾਂ ਦਾ ਵੀਰੇ ਜ਼ਰੂਰ ਹਨਾ ਵਿਚਾਰ ਕਰਾਂਗੇ।
ਬਾਕੀ ਇੱਕ ਗੱਲ ਹੋਰ, ਜਿਵੇਂ ਤਿੰਨ ਵਜੇ ਮੈਚ ਸਟਾਰਟ ਹੋਇਆ, ਜੇ ਇੱਕ ਘੰਟਾ ਪਹਿਲਾਂ ਹੋ ਜਾਣ ਨਾ, ਜਿਵੇਂ ਨੰਬਰ ਵੀ ਵਧੀਆ ਦੇ ਰਹੇ ਆ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਵੀਹ ਵੀਹ ਵੀ ਦੇ ਰਹੇ ਆ ਵਿੱਚ, ਤੇ ਥੋੜਾ ਜਿਹਾ ਇੱਕ ਘੰਟਾ ਪਹਿਲਾਂ ਹੋ ਜਾਵੇ ਨਾ ਤਾਂ ਵਧੀਆ ਮੈਚ ਲੱਗ
ਤੇ ਹਾਂ ਵੀਰੇ, ਹੂੰ, ਠੀਕ ਹੈ ਵੀਰੇ,
ਵਧੀਆ ਮੌਕਾ ਮਿਲਦਾ ਨਵੇਂ ਪਲੇਅਰਾਂ ਨੂੰ ਜੀ,
ਜਾਣਗੇ, ਫਿਰ ਵਧੀਆ ਟਾਈਮ ਮਿਲ ਜੂਗਾ, ਮੌਕੇ
ਪੁਆਇੰਟ ਵੱਧ ਮਿਲ ਜਾਣਾ ਯਾਰ,
ਪੁਆਇੰਟ ਵੱਧ ਮਿਲਦੇ
ਠੀਕ,
ਵਧੀਆ ਮੌਕਾ ਵਧੀਆ
ਨਵੇਂ ਪਲੇਅਰ ਨੂੰ ਮੌਕਾ ਵੱਧ ਮਿਲ ਜਾਂਦਾ।
ਪੁਆਇੰਟ ਵੱਧ ਮਿਲ ਜਾਣਾ
ਨਾਈਟ
ਹਾਂ ਵੀ
ਤੇ ਜ਼ੋਰ ਵੀ ਲੱਗ ਜੂਗਾ।
ਕਬੱਡੀ ਮੌਕੇ ਜਿਵੇਂ ਨਵੀਆਂ ਟੀਮਾਂ ਆਉਂਦੀਆਂ ਨੇ ਉਹ ਵੀ ਵਧੀਆ ਜ਼ੋਰ ਮਾਰ ਲੈਣ, ਕਈ ਵਾਰੀ ਨਵੀਆਂ ਟੀਮਾਂ ਵਨ ਸਾਈਡ ਹੀ ਹਾਰ ਜਾਂਦੀਆਂ ਨੇ, ਜੇ ਵੱਧ ਪੁਆਇੰਟ ਹੋਣ ਤਾਂ ਵਧੀਆ ਖੇਡ ਲੈਣ ਉਹ ਵੀ।
ਠੀਕ ਹੈ, ਕੋਈ ਨਾ ਵੀਰੇ, ਸਹੀ ਆ। ਇਹ ਵੀ ਗੱਲ ਆ ਵੀ ਆਪਾਂ ਸਮਾਂ ਥੋੜਾ ਜਿਹਾ ਵੱਧ ਦਈਏ ਨਾ, ਕੋਈ ਨਾ ਅੱਗੇ ਤੋਂ ਇਹ ਵੀ ਆਪਾਂ ਵੀਰੇ ਤੁਹਾਡਾ ਨਾ ਜਿਹੜਾ ਸੁਝਾਅ ਆ, ਹਾਂ ਟਾਈਮ ਨਾਲ ਆਉਣ।
ਬਾਕੀ ਟੀਮਾਂ ਵੀ ਸਾਰੀਆਂ ਸਾਥ ਦੇਣ, ਥੋੜਾ ਟਾਈਮ ਨਾਲ ਆਉਣ ਟੀਮਾਂ ਨੂੰ ਥੋੜਾ ਜਿਹਾ,
ਸਹੀ ਆ। ਬਾਕੀ
ਆਪਣਾ ਹੀ ਫਾਇਦਾ, ਰਾਤ ਹਨੇਰਾ ਨਹੀਂ ਹੋਊਗਾ, ਟਾਈਮ ਨਾਲ ਘਰ ਚੱਲੇ ਜਾਂਗੇ।
ਜੇ ਅਸੀਂ ਛੇਤੀ ਕਰਾਂਗੇ ਤਾਂ ਫਿਰ ਮੈਚ ਵੀ ਛੇਤੀ ਨਿਕਲੂਗਾ।
ਤੇ ਦਿਖਾ ਦੇ ਮਾੜਾ ਜਿਹਾ ਬਾਈ ਉਹਨਾਂ ਨੂੰ, ਕੋਈ ਲਾਈਟਾਂ ਲੂਟਾਂ ਦਾ ਕੋਈ ਪ੍ਰਬੰਧ ਨਹੀਂ, ਆਪਾਂ ਉਸ ਹਿਸਾਬ ਨਾਲ ਹੀ ਆਹ ਟੀਮਾਂ ਦਿਖਾ ਦੇ ਮਾੜੀਆਂ ਵੀ ਅੰਦਰ ਗੱਡੀਆਂ ਲਵਾਈਆਂ ਹੋਈਆਂ ਗਰਾਊਂਡ ਦੇ ਵਿੱਚ ਸਾਰੀਆਂ, ਜਿੰਨੀਆਂ ਵੀ ਟੀਮਾਂ ਨੇ ਆਪਾਂ ਅੰਦਰ ਬਿਠਾਈਆਂ ਹੋਈਆਂ। ਲੈ ਵੀਰੇ ਵੀ ਦੱਸਿਓ, ਆਪਣਾ ਵਿਊ ਦਿਓ ਵੀ ਆਪਣੀ ਜਿਹੜੀ ਆਪਾਂ ਇਹ ਲੀਗ ਕਰਾਈ ਆ ਵੀ ਕਿਵੇਂ ਲੱਗਿਆ ਤੁਹਾਨੂੰ ਪ੍ਰੋਸੈਸ ਸਾਰਾ।
ਦੱਸੋ ਵੀਰੇ ਮਾੜਾ ਜਿਹਾ।
ਇਹ ਵੀਰ ਜੀ ਵਧੀਆ ਲੱਗੀ ਆ ਲੀਗ ਜਿਹੜੀ ਕਰਾਈ ਆ। ਇਹਦੇ ਵਿੱਚ ਸਾਰੇ ਨਵੇਂ ਖਿਡਾਰੀ ਖੇਡ ਰਹੇ ਨੇ। ਜਿਹੜੇ ਬੰਦੇ ਬਾਹਰ ਗਏ ਨੇ ਉਹ ਖੇਡਣੇ ਨਹੀਂ ਚਾਹੀਦੇ, ਪਰ ਜੇ ਸਾਰੇ ਨਵੇਂ ਬੰਦਿਆਂ ਨੂੰ ਟਾਈਮ ਦਵੋ ਤੇ ਬਹੁਤ ਵਧੀਆ ਲੱਗੂਗੀ ਇਹ ਗੱਲਬਾਤ ਤੁਹਾਡੀ।
ਠੀਕ ਹੈ ਬਾਈ, ਜੇ ਕੋਈ ਹੋਰ ਖਾਮੀ ਲੱਗੀ ਬਾਈ ਉਹ ਵੀ ਦੱਸੋ ਮਾੜਾ ਜਿਹਾ।
ਬਹੁਤ ਵਧੀਆ, ਬਾਕੀ ਸਭ ਡਿਸਿਪਲਨ ਵੀ ਠੀਕ ਆ ਤੇ ਵਿੱਚ ਵੱਡੇ ਖਿਡਾਰੀ ਘੱਟ ਖੇਡਣ ਤੇ ਵਧੀਆ ਰਹੂਗਾ। ਜਿਹੜੇ ਬਾਹਰਲੇ ਦੇਸ਼ਾਂ ਗਏ ਨੇ ਨਾ ਖੇਡਣ ਤੇ ਨਵੇਂ ਬੰਦਿਆਂ ਨੂੰ ਟਾਈਮ ਮਿਲੂ ਤੇ ਨਵੇਂ ਬੰਦੇ ਤਿਆਰ ਹੋਣਗੇ ਛੇਤੀ।
ਠੀਕ ਹੈ ਬਾਈ, ਇੱਕ ਇੱਕ ਦੋ ਟੀਮਾਂ 'ਚ ਹੀ ਆ ਉਹ, ਬਾਕੀ ਤਾਂ ਸਾਰੀਆਂ ਨਾਰਮਲ ਹੀ ਆ ਬਾਈ।
ਹਾਂ, ਇੱਕ ਦੋ ਟੀਮਾਂ ਨੂੰ ਫਿਰ ਵੀ ਕਿਹਾ ਜਾਵੇ, ਜੇ ਕਿਹਾ ਜਾਊ ਤਾਂ ਹੀ ਆਪਾਂ ਕਹਾਂਗੇ ਅੱਗੇ ਵਾਸਤੇ।
ਠੀਕ ਹੈ ਬਾਈ,
ਜਿਹੜੀਆਂ ਨਵੀਆਂ ਟੀਮਾਂ ਨੂੰ ਖੇਡਣੀਆਂ ਖੇਡਣੀਆਂ ਨੇ, ਜੇ ਆਪਣੇ ਸਾਰੇ ਨਵੇਂ ਖੇਡਣਾ ਫਿਰ ਆਪਣਾ ਉਦੋਂ ਵਧੀਆ ਮੈਚ ਹੋਣਗੇ ਵੀਰੇ।
ਠੀਕ ਹੈ ਬਾਈ, ਠੀਕ ਹੈ ਬਾਈ, ਓਕੇ ਬਾਈ, ਧੰਨਵਾਦ ਬਾਈ ਤੁਹਾਡਾ।
ਆਪਾਂ ਇੱਥੇ ਸਿੱਖਣ ਲਈ ਆਏ ਆ, ਨਾ ਕਿ ਮੈਂ ਤਾਂ ਹੈਰਾਨ ਆ, ਤੁਸੀਂ ਹਲੇ ਅੱਜ ਪਹਿਲੇ ਦਿਨ ਸ਼ਾਇਦ ਕਈਆਂ ਨੇ ਗਰਾਊਂਡ 'ਚ ਪੈਰ ਧਰਿਆ ਹੋਵੇ, ਤਾਂ ਰੈਫਰੀ ਦੇ ਜਾ ਕੇ ਗਲ ਪੈਂਦੇ ਆ ਯਾਰ। ਇਦਾਂ ਨਹੀਂ ਹੋਣਾ। ਮੈਂ ਫਿਰ ਬੇਨਤੀ ਕਰਦਾ ਵੀ ਜੇ ਕਿਸੇ ਟੀਮ ਦੇ ਨਾਲ ਕੋਈ ਕੋਚ ਸਾਹਿਬ ਆਏ ਨੇ, ਪਲੀਜ਼ ਸਾਡੇ ਨਾਲ ਉਹ ਵੀ ਸੰਪਰਕ ਕਰਨ। ਔਰ ਜਿਹੜੇ ਵੈਸੇ ਹੀ ਮਾਤੜ ਮੇਰੇ ਵਰਗੇ ਨਹੀਂ ਖੇਡਣੀ ਆਉਂਦੀ, ਉਦਾਂ ਹੀ ਸਪੋਰਟਰ ਨੇ ਜਿਹੜੇ ਪਰਨਾ ਧਰ ਕੇ ਅੰਦਰ ਆਉਂਦੇ ਨੇ, ਪਲੀਜ਼ ਉਹਨਾਂ ਨੂੰ ਅੰਦਰ ਨਾ ਆਉਣ। ਉਹ ਆਪਣਾ ਬਾਹਰ ਖੜਨ, ਪਾਣੀ ਵਾਲੇ ਮੁੰਡੇ ਹੈਗੇ ਆ, ਕੋਈ ਵੀ ਸੇਵਾਦਾਰ, ਕੋਈ ਗੱਲ ਨਹੀਂ। ਫੇਰ ਪਲੇਅਰ ਨੋਟ ਕਰ ਲਓ, ਬਹੁਤ ਵਧੀਆ ਪਲੇਟਫਾਰਮ ਆ ਤੁਹਾਡੇ ਲਈ, ਜਿਵੇਂ ਤੁਸੀਂ ਗੱਡੀਆਂ ਆਪਣੀਆਂ ਅੰਦਰ ਲਾਈਆਂ ਹੋਈਆਂ ਨੇ, ਤੁਹਾਨੂੰ ਗਰਾਊਂਡ ਦੀ ਸਹੁੰ ਲੱਗੇ ਸਾਰਿਆਂ ਨੂੰ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਲਈ। ਸਾਰੇ ਜਿੰਨੇ ਨੌਜਵਾਨ ਨੂੰ ਤਹੱਈਆ ਕਰਕੇ ਆਏ ਹੋ, ਤੁਹਾਨੂੰ ਗਰਾਊਂਡ ਦੀ ਸਹੁੰ, ਕਿਸੇ ਨੇ ਮੂੰਹ ਮਲ ਕੇ ਨਹੀਂ ਆਉਣਾ, ਕਿਸੇ ਨੇ ਕੋਈ ਗੋਲੀ ਬੱਟੀ ਖਾ ਕੇ ਅੰਦਰ ਨਹੀਂ ਆਉਣਾ। ਕੋਸ਼ਿਸ਼ ਕਰੀਏ ਆਪਾਂ, ਇਹ ਤਾਂ ਇੱਕ ਤੁਹਾਡੇ ਲਈ ਪਲੇਟਫਾਰਮ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਵਧੀਆ ਲੱਗਦਾ ਯਾਰ ਨਵੇਂ ਬੱਚੇ ਜੇ ਹੋਰ ਅੱਗੇ ਆ ਕੇ ਇਸ ਤਰ੍ਹਾਂ ਇਹਨਾਂ ਗਰਾਊਂਡਾਂ ਦੇ ਵਿੱਚ ਆਉਣ। ਇਹ ਗਰਾਊਂਡ ਸ਼ਾਇਦ ਤੁਸੀਂ ਨਹੀਂ ਜਾਣਦੇ, ਇਸ ਗਰਾਊਂਡ ਨੇ ਬਹੁਤ ਵੱਡੇ ਵੱਡੇ ਮਹਾਨ ਖਿਡਾਰੀ ਪੈਦਾ ਕੀਤੇ ਨੇ। ਕਿਹੜਾ ਖਿਡਾਰੀ ਹੈ ਜਿਹਦੇ ਮੈਂ ਤਾਂ ਇੱਥੇ ਕਹਿੰਦਾ ਹੁੰਦਾ ਵੀ ਚਰਨ ਨਹੀਂ ਪਏ? ਪਲੀਜ਼ ਆਪਾਂ ਸਿੱਖਣ ਦੀ ਕੋਸ਼ਿਸ਼ ਕੀ ਕਰੀਏ ਇਸ ਗਰਾਊਂਡ ਦੇ ਵਿੱਚੋਂ। ਮੈਂ।
ਤਜਰਬਾ ਖੇਡ ਕਬੱਡੀ ਦਾ। ਕੈਂਟ ਤੇ ਕੋਪਾ ਇਹ ਦੂਜੇ ਮੁਕਾਬਲੇ ਦੇ ਲਈ ਟੀਮਾਂ ਜਿਹੜੀਆਂ ਰੈਡੀ ਰਹਿਣ। ਕੈਂਟ ਤੇ ਕੋਪਾ, ਰਸ਼ੀਦ ਤੇ ਝਾੜ ਸਾਹਿਬ, ਇਹ ਵੀ ਟੀਮਾਂ ਦੇ ਪਲੇਅਰ ਆਪਣੇ ਆਪ ਨੂੰ ਰੈਡੀ ਕਰ ਲਿਓ। ਸਾਹਮਣੇ ਕਟਾਈ ਪਿੰਡ ਵਾਲਾ ਨੌਜਵਾਨ ਜਲਦੀ ਰੇਸ ਆ ਮੁੰਡਿਆਂ ਦੀ, ਇੱਕ ਪਾਸੇ ਜੋਰ ਵਿਸ਼ਰਮ ਹੁੰਦਾ ਹੈ। ਨੰਬਰ।
ਚੱਲ।
ਜਿਹਦੇ ਕੋਈ ਲੱਗੇ ਹੋਇਆ, ਕੋਈ ਚਿਕਨਾਈ ਲੱਗੀ ਹੋਈ ਹੈ, ਰੱਜ ਕੇ ਰੇਤਾ ਮੰਨ ਲਓ ਇੱਕ ਦੂਜੇ ਦੇ, ਤਸੱਲੀ ਨਾਲ ਇੱਕ ਦੂਜੇ ਦੇ ਰੇਤਾ ਤੁਸੀਂ ਲਾ ਸਕਦੇ ਹੋ। ਜੇ ਕੋਈ ਚਿਕਨਾਈ ਦੀ ਚੀਜ਼ ਤੁਹਾਨੂੰ ਲੱਗਦੀ ਹੈ ਵੀ ਕਿਸੇ ਖਿਡਾਰੀ ਦੇ ਲੱਗੀ ਹੋਈ ਆ, ਇਹ ਫੈਸਲਾ ਸਾਡੇ ਪ੍ਰਬੰਧਕ ਵੀਰਾਂ ਦਾ। ਗਰਾਊਂਡ ਦੇ ਵਿੱਚ ਸਿੱਧੀ ਰੇਡ ਪੈਣੀ ਆ, ਗਰਾਊਂਡ ਦੇ ਵਿੱਚ ਕੋਈ ਰੇਡਰ ਨਹੀਂ ਚੈੱਕ ਕੀਤਾ ਜਾਣਾ, ਸਿੱਧੀ ਕਬੱਡੀ ਪੈਣੀ ਆ। ਨੌਜਵਾਨ ਕਹਿੰਦੇ ਚਮਕੌਰ ਸਾਹਿਬ ਦੀ ਧਰਤੀ ਦਾ ਗੱਭਰੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮਕਰੌਨੇ ਵਾਲੀ ਕੈਨੀ ਦੇ ਨਾਲ, ਸੁੱਖੇ ਹੋਣਾਂ ਦੇ ਨਾਲ, ਮੌਲੇ ਹੋਣਾਂ ਦੇ ਨਾਲ ਬਹੁਤ ਪਿਆਰ ਹੈ ਕਹਿੰਦੇ ਆਹ ਖਿਡਾਰੀ ਦਾ। ਇਹ ਗੱਭਰੂ ਹੈ ਨੌਜਵਾਨ ਕਹਿੰਦੇ ਚਮਕੌਰ ਸਾਹਿਬ ਦੀ ਧਰਤੀ ਦਾ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਬਹੁਤ ਫੈਡਰੇਸ਼ਨ ਦੇ ਵਿੱਚ ਟੌਪ ਦੀਆਂ ਕਬੱਡੀਆਂ ਪਾਉਂਦਾ ਹੈ ਚਮਕੌਰ ਸਾਹਿਬ। ਲਾਟੋ ਤੇ ਫੂਲ ਦੋਨੋਂ ਟੀਮਾਂ ਦੇ ਰੇਡਰ ਬਾਹਰਲੇ ਪਾਸੇ ਚੈੱਕ ਕਰ ਲਓ। ਲਾਟੋ ਤੇ ਫੂਲ ਪਿੰਡ ਦਾ ਮੁਕਾਬਲਾ ਜਿਹੜਾ ਖੇਡਿਆ ਜਾਊਗਾ। ਆਹ ਨੌਜਵਾਨ ਗੁੱਜਰ ਬੱਲੇ ਬੱਲੇ ਕਰਵਾਉਂਦਾ ਮੇਰੇ ਵੀਰੇ, ਝਾੜ ਸਾਹਿਬ ਗੁੱਜਰ, ਸੋਨੂ ਗੁੱਜਰ। ਆਹ ਲੱਗਿਆ ਜ਼ੋਰ ਅਲੀ ਚੋਟੀ ਵਾਲਾ, ਇਹ ਵੀ ਨੌਜਵਾਨ ਟੌਪ ਦੇ ਜੱਫੇ ਲਾਉਂਦਾ ਪਿਆ ਆਪਦੇ ਕੱਪਾਂ ਦੇ ਉੱਪਰ। ਚੜ੍ਹਦੀ ਜੀ ਰੇਸ ਦਾ ਨੌਜਵਾਨ ਲੱਗਿਆ ਹੋਇਆ ਜ਼ੋਰ, ਮੁਕਾਬਲਾ ਚੋਟੀ ਦਾ ਬਣਿਆ ਹੋਇਆ ਦੋਨੋਂ ਖਿਡਾਰੀਆਂ ਦੇ ਦਰਮਿਆਨ। ਤੀਹ ਸਕਿੰਟ ਦਾ ਸਮਾਂ। ਲਾਟੋ ਤੇ ਫੂਲ ਇਹ ਟੀਮਾਂ ਦੇ ਪਲੇਅਰ ਰੇਡ ਰੂਟ ਚੈੱਕ ਕਰ ਲਓ। ਜੋਗੀ ਦੀ ਰੇਡ ਦੇ ਉੱਪਰ ਮੁੰਡਾ ਰਸ਼ੀਦ ਵਾਲਾ ਹਰਮਨ ਟਰਾਈ ਕਰਦਾ ਹੈ, ਪਰ ਸਾੜਾ ਤੇ ਜਰਖੜ ਇਹ ਵੀ ਟੀਮਾਂ ਦੇ ਪਲੇਅਰ ਗਰਾਊਂਡ ਦੇ ਬਾਹਰਲੇ ਪਾਸੇ ਆ ਜਾਵੇ ਵੀਰੇ। ਰਸਾਲਾ ਤੇ ਜਰਖੜ।
ਲੰਬਾ ਲੰਬਾ ਆ ਗਿਆ।
ਬੰਦ ਕਰੀ ਫਿਰਦਾ ਵੀਰੇ ਫੋਨ ਉਹ।
ਬੰਟੀ ਹੀਰਾ ਵਾਲਾ ਕਬੱਡੀ ਪਾਉਂਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਲੱਗਿਆ ਹੋਇਆ ਜੋਰ ਅੱਡੀ ਚੋਟੀ ਵਾਲਾ, ਪਰ ਨੰਬਰ ਜਿਹੜਾ ਬੰਟੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਲਾਟੋ ਦੀ ਟੀਮ ਦੇ ਲਈ ਜਿਹੜੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਲਸਾੜੇ ਪਿੰਡ ਦੀ ਟੀਮ ਆ ਗਈ। ਜਰਖੜ ਦੀ ਟੀਮ ਕਿੱਥੇ ਆ ਗਈ? ਹੱਥ ਖੜਾ ਕਰੋ। ਜਰਖੜ, ਜਰਖੜ ਤੇ ਲਸਾੜੇ ਦਾ ਮੁਕਾਬਲਾ ਜਿਹੜਾ ਖੇਡਿਆ ਜਾਊਗਾ। ਲਓ ਸਾਹਮਣੇ ਨੌਜਵਾਨ ਕਬੱਡੀ ਪਾਉਣ ਲਈ ਦੂਰ ਪਿੰਡ ਵਾਲਾ ਕਹਿੰਦੇ ਮੁੰਡਾ ਵਧਿਆ ਹੋਇਆ ਹੈ। ਦੂਜੇ ਪਾਸੇ ਆਹ ਨੌਜਵਾਨ ਗੋਪਾਲਾ ਕਹਿੰਦੇ ਲਾਟੋ ਵਾਲਾ। ਕਬੂਤਰਬਾਜ਼ੀ ਚ ਨਾਮ ਵੱਡਾ, ਪਰ ਘਲੋਟੀ ਵਾਲੇ
ਏ ਭੋਲੂ ਆ।
ਤਜਰਬਾ ਹੋ ਗਿਆ ਖੇਡ ਕਬੱਡੀ ਦਾ। ਉਹ ਭੋਲੂ ਘਲੋਟੀ ਵਾਲਾ ਲਾ ਕੇ ਜੱਫਾ ਕਹਿੰਦੇ ਨੰਬਰ ਜੋੜ ਕੇ ਆਪਣੀ ਟੀਮ ਦੇ ਲਈ। ਰਾਣਾ ਸ਼ੰਕਰ ਵਾਲਾ ਛਾਟਿਆ ਸਰੀਰ ਪਿਆ ਕਹਿੰਦੇ ਰਾਣੇ ਦਾ, ਭੋਰਾ ਵਾਧੂ ਮਾਸ ਨਹੀਂ ਨਜ਼ਰ ਆਉਂਦਾ ਰਾਣੇ ਦੇ ਸਰੀਰ ਤੇ। ਆਹ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਰਾਣੇ ਦੀ ਕਬੱਡੀ ਆ ਪੈਂਦੇ ਕਢਾਣੀ ਵਾਲਿਆ, ਦੇਖ ਲਾ ਨਜ਼ਾਰਾ ਖੇਡ ਕਬੱਡੀ ਦਾ। ਆਓ ਸਾਹਮਣੇ ਮੁੰਡਾ ਕਹਿੰਦੇ ਚੜ੍ਹਦੀ ਰੇ ਦਾ ਸਿੰਘ ਸਰਦਾਰ ਟਰਾਈ ਕਰਦਾ ਹੈ, ਪਰ ਰਾਣੇ ਨੂੰ ਕਹਿੰਦੇ ਤਜਰਬਾ ਹੈ ਖੇਡ ਕਬੱਡੀ ਦਾ। ਇਹ ਟੀਮਾਂ ਦੇ ਪਲੇਅਰ ਵੀ ਆ ਜਾਣ। ਆਓ ਸਾਹਮਣੇ ਕਬੱਡੀ ਪੈਂਦੀ ਹੈ ਸੱਤੇ ਟਾਈਗਰ ਦੇ ਜੱਫੇ ਤੇ, ਕਾਲੀ ਭੁੱਟਾ ਕਾਲੂ ਲਾਪਰਾ ਦੇ ਨਾਲ ਜੱਸ ਭੱਟਿਆ ਕਹਿੰਦਾ ਵੱਡੇ ਪਿਆਰ।
ਉੱਥੇ ਹੀ ਉੱਥੇ ਹੀ ਦੱਬ ਉਹਨੂੰ।
ਭੋਲੂ ਭੋਲੂ ਘਲੋਟੀ ਵਾਲਾ ਭੋਲੂ ਬੱਲੇ ਬੱਲੇ ਕਰਾਉਂਦਾ।
ਖੜਾ ਰਹਿ ਇੱਥੇ, ਕੁਛ ਨਹੀਂ ਕਰਦਾ।
ਆਹ ਘਲੋਟੀ ਵਾਲੇ ਕਹਿੰਦੇ ਸੁੱਖੇ ਦਾ ਜੁੰਡੀ ਦਾ ਯਾਰ, ਆਹ ਕਹਿੰਦੇ ਘਲੋਟੀ ਵਾਲੇ ਮੌਲੇ ਦਾ ਜੁੰਡੀ ਦਾ ਯਾਰ, ਘਲੋਟੀ ਵਾਲਾ ਭੋਲੂ ਬੱਲੇ ਬੱਲੇ, ਰਾਹ ਨਹੀਂ ਲੱਭਦਾ, ਰਾਹ ਬੰਦ ਕਰਦੇ।
ਉੱਪਰ ਵੀ ਵੱਡੀਆਂ ਆਸਾਂ, ਪਰ ਸਾਹਮਣੇ ਉਹ ਪੈਂਦੀ ਰੇਡ ਦੇ ਸਿੰਘ ਸਰਦਾਰ ਕਰਦਾ ਦੋ ਹੱਥ
ਤੇ ਦਿਲ ਵਾਲੇ ਜਿੱਤਦਾ ਹੈ। ਲਾ ਜੱਫਾ ਬੱਲੇ ਬੱਲੇ ਕਰਾ ਗਿਆ ਰਾਣਾ ਸ਼ੰਕਰ ਵਾਲਾ, ਗੋਰੀਆਂ ਮੇਮਾ ਦਾ ਚਹੇਤਾ ਬਣ ਗਿਆ। ਆਓ ਬੱਲੇ ਬੱਲੇ ਹੁੰਦੀ ਆ ਮੇਰੇ ਮਿੱਤਰੋ, ਮੁੰਡਾ ਕਹਿੰਦੇ ਮਲੇਸ਼ੀਆ ਦੇ ਵਿੱਚ ਵੀ ਬੱਲੇ ਬੱਲੇ ਕਰਵਾ ਕੇ ਆਇਆ।
ਚੱਲ ਬਬਨ ਦੋ ਤੋਂ ਓਏ।
ਹੈਲੋ, ਲਓ ਸਾਹਮਣੇ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਕੁਲਜੀਤਾ, ਕੁਲਜੀਤਾ, ਕੁਲਜੀਤਾ ਘਲੋਟੀ ਵਾਲਾ, ਉਹ ਜੀਤਾ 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 ਜੀਤਾ, ਜੇ ਜੱਫਾ ਲੱਗ ਗਿਆ ਤੇ ਜੀਤਾ ਜੀ।
ਜੀਤੇ ਦੇ ਚਰਚੇ ਆ ਭੋਲੂ ਹੈ, ਪਿਆਰ ਹੈ ਕਹਿੰਦੇ ਸਾਡੇ ਸੇਖੋਂ ਦੇ ਨਾਲ। ਓਏ ਰੀਲਾਂ ਤੇ ਆਏ, ਰੀਲਾਂ ਤੇ ਨਹੀਂ ਰੀਅਲ ਹੀਰੋ ਨੇ, ਇਹ ਰੀਲਾਂ ਵਾਲੇ ਨਹੀਂ, ਇਹ ਰੀਅਲ ਨੇ, ਇਹ ਰੀਲਾਂ ਵਾਲੇ ਨਹੀਂ, ਇਹ ਰੀਅਲ ਨੇ। ਔਰ ਸਾਹਮਣੇ ਕਹਿੰਦੇ ਨੰਬਰ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਕਾਲਾ ਕੌਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ, ਕੋਈ ਬੂਟਾ ਕਹਿੰਦਾ, ਕੋਈ ਕਾਲਾ ਕਹਿੰਦਾ, ਔਰ ਵਧ ਗਿਆ ਧਾਵੀ ਯਾਰੋ ਅੱਗੇ ਕੌਡੀ ਪਾਉਣ ਨੂੰ ਹੋ ਗਏ ਨੇ ਤਿਆਰ। ਜਾਫੀ ਕੱਲਾ ਕੱਲਾ ਢੋਲ ਨੂੰ ਕੌਣ ਖਿੱਚੂ ਗਿੱਟੇ, ਕਿਹੜਾ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ ਕਿਹਦੇ
ਖਤਮ ਆ ਵੀਰੇ।
ਹੁਣੀ ਘਲੋਟੀ ਵਾਲੇ ਆ ਗਏ ਆ, ਜੋਤ ਹੁਣੀ ਆ ਗਿਆ, ਮੈਚ ਬਹੁਤ ਟੋਪ ਦਾ ਹੋਣਾ ਅੱਜ ਦੇ ਦਿਨ ਦਾ ਖੇਡ ਦੇ ਮੈਦਾਨ ਦੇ ਵਿੱਚ ਚੋਟੀ ਦਾ ਮੈਚ ਦੇਖਣ ਯੋਗ ਤੱਕਣ ਯੋਗ ਹੋਵੇਗਾ।
ਪਰਮਾਤਮਾ ਕਰੇ ਚਾਰ ਪੰਜ ਹਫ਼ਤੇ ਆਪਾਂ ਇਦਾਂ ਲਗਾਤਾਰ ਕੋਸ਼ਿਸ਼ ਕਰਾਂਗੇ, ਜੇ ਤੁਹਾਡਾ ਸਾਥ ਰਿਹਾ, ਜੇ ਤੁਸੀਂ ਇਦਾਂ ਹੀ ਆਓਗੇ, ਕੋਸ਼ਿਸ਼ ਜਾਰੀ ਫਿਰ ਤੁਹਾਡੇ ਮੈਚ ਸ਼ੁਰੂ ਹੋ ਜਾਣਗੇ।
ਵਧਾਈਆਂ ਵੀਰੇ ਤੈਨੂੰ। ਸਵਾ ਵਧਾਈਆਂ ਵੀਰੇ। ਰਾਣੇ ਤੋਂ ਫੜ, ਰਾਣੇ ਤੋਂ, ਰਾਣਾ ਸ਼ੰਕਰ ਆਪਣਾ ਹੀ ਕਰ।
ਮੈਚਾਂ ਤੇ ਖੇਡੋ। ਇਹ ਟੀਮ ਹੈ ਜੀ।
ਠੀਕ ਆ। ਓਕੇ ਹੈਗਾ ਛੇ ਤਿੰਨ ਨੌਂ ਤਿੰਨ ਹੈ ਵੀਰੇ।
ਰੱਬੋਂ ਰੱਬੋਂ ਦੇ ਨਾਂ ਤੇ ਰੱਬੋਂ ਪਿੰਡ ਦੀ ਇਹ ਟੀਮ ਅੱਜ ਦੇ ਇਸ ਟੂਰਨਾਮੈਂਟ ਦੀ ਫਸਟ ਰਹੀ ਆ। ਮੁਬਾਰਕਬਾਦ ਇਹਨਾਂ ਸਾਰੇ ਖਿਡਾਰੀਆਂ ਨੂੰ।